ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਕੱਲ ਆਪਾਂ ਵੀਡੀਓ ਪਾਈ ਸੀਗੀ ਵੀ ਤੇਰਾਂ ਜ਼ੀਰੋ ਪੰਤਾਲੀ ਤੇ ਜਾਂ ਵੀ ਕਿਹੜੀ ਕਿਹੜੀ ਸਪਰੇਅ ਅਸੀਂ ਕਰਦੇ ਹੁੰਨੇ ਆ, ਤੇ ਅੱਜ ਅਸੀਂ ਸਪਰੇਅ ਕਰਨ ਲੱਗੇ ਸੀਗੇ। ਤਰੀਕ ਅੱਜ ਹੈਗੀ ਆ ਤਿੰਨ ਮਾਰਚ ਦੋ ਹਜ਼ਾਰ ਪੱਚੀ, ਤੇ ਆ ਤੁਹਾਨੂੰ ਦਿਖਾ ਦਿੰਨੇ ਆ ਵੀ ਕਿਹੜੀ ਕਿਹੜੀ ਸਪਰੇਅ ਕਰਨ ਲੱਗੇ ਆ। ਤੇ ਵੀਰ ਆਪਣਾ ਸਪਰੇਅ ਅਸੀਂ ਆਪ ਹੀ ਕਰਦੇ ਹੁੰਨੇ ਆ, ਮੈਂ ਵੀ ਕਰਨਾ। ਮੈਂ ਕਿਹਾ ਚੱਲ ਪਹਿਲਾਂ ਵੀਡੀਓ ਬਣਾ ਲਈਏ, ਬਾਈਆਂ ਨੂੰ ਦੱਸ ਦਈਏ ਆਪਾਂ। ਆਹ ਵੇਖੋ, ਤੁਹਾਨੂੰ ਕੱਲ ਗੱਲ ਕੀਤੀ ਨਾ ਵੀ ਬਾਹਲਾ ਮਹਿੰਗਾ ਫੰਗੀਸਾਈਡ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਹਰੇਕ ਸਾਲ ਸਿਰਫ ਹੈਗਜ਼ਾਕੋਨਾਜ਼ੋਲ ਪਾਉਂਦੇ ਹੁੰਦੇ ਆ। ਹੈਗਜ਼ਾਕੋਨਾਜ਼ੋਲ ਤੇ ਕਪਤਾਨ ਸੱਤਰ ਪਰਸੈਂਟ, ਹੈਗਜ਼ਾਕੋਨਾਜ਼ੋਲ ਪੰਜ ਪਰਸੈਂਟ, ਇਹ ਫੰਗੀਸਾਈਡ ਤੇ ਇੱਕ ਕਿਲੋ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਤੇ ਇਕੱਠਾ ਘੋਲ ਕਰ ਲੈਣਾ ਆਪਾਂ। ਕੋਈ ਜਿਵੇਂ ਦੁਕਾਨਦਾਰ ਕਹਿ ਦਿੰਦੇ ਆ ਕਈ ਵੀ ਅਲੱਗ-ਅਲੱਗ ਕਰੋ ਜਾਂ ਕੁਝ ਵੀ ਕਰੋ, ਉਸ ਤਰ੍ਹਾਂ ਨਹੀਂ। ਤੇ ਜਿਹੜਾ ਤੇਲੇ ਤੋਂ ਆਪਾਂ ਪਾਉਣੀ ਹੈਗੀ ਆ, ਜਾਂ ਤਾਂ ਇੱਕ ਖੇਤ ਤੇ ਆਪਾਂ ਪਾਵਾਂਗੇ ਦੂਜੀ ਅਕਟਾਰਾ, ਤੇ ਇਹਦੇ ਤੇ ਆਪਾਂ ਪਾਉਣੀ ਹੈਗੀ ਆ ਕੈਲਫੀ ਦਾ ਸਾਲਟ ਜਿਹੜਾ ਅਮਿੰਡਾ, ਜਿਹਨੂੰ ਆਪਾਂ ਕਲਫੀ ਡੋਰ ਆਪਾਂ ਪਹਿਲਾਂ ਆਉਂਦੀ ਸੀਗੀ, ਗਰਮ ਵੀ ਕਹਿ ਦਿੰਦੇ ਆ ਕਈ ਵੀਰ। ਵੈਸੇ ਨਹੀਂ, ਸੱਤਰ ਅੱਸੀ ਪਰਸੈਂਟ ਗ੍ਰਾਮ ਪਾਈ ਜਾਵੇ ਕਿੱਲੇ ਤੇ ਕੋਈ ਮਾੜੀ ਨਹੀਂ ਹੁੰਦੀ। ਤੇ ਇਹ ਵੀ ਆ ਤਿੰਨਾਂ ਕਿੱਲਿਆਂ ਦੀ ਪੈਕਿੰਗ ਆ, ਇਹ ਆਪਾਂ ਦਿਖਾ ਦਿੰਦੇ ਤੁਹਾਨੂੰ ਕਿੰਨੇ ਗ੍ਰਾਮ ਦੀ ਆ। ਇਹ ਪਝੱਤਰ ਗ੍ਰਾਮ ਦੀ ਹੈ ਜੀ। ਇਹ ਥੋੜ੍ਹਾ ਜਿਹਾ ਤੇਜ਼ ਸਾਲਟ ਆ, ਜਿਹੜੀ ਆਮ ਹੁੰਦੀ ਹੈਗੀ ਸਤਾਰਾਂ ਪੁਆਇੰਟ ਅੱਠ ਹੁੰਦੀ ਹੈ, ਇਹ ਸੱਤਰ ਪਰਸੈਂਟ ਵਾਲੀ ਆ। ਇਹ ਥੋੜ੍ਹੀ ਜਿਹੀ ਤੇਜ਼ ਆ ਇਹ, ਤੇ ਇਹਦਾ ਕਰਕੇ ਇਹਦੀ ਡੋਜ਼ ਆ ਪਝੱਤਰ ਗ੍ਰਾਮ ਤਿੰਨਾਂ ਕਿੱਲਿਆਂ ਦੀ, ਪੱਚੀ ਗ੍ਰਾਮ ਕਿੱਲੇ ਦੀ ਇਹ ਪਾਵਾਂਗੇ। ਸੋ ਵੈਸੇ ਮੌਸਮ ਵੀ ਬਾਰਿਸ਼ ਵਾਲਾ ਏ, ਬੱਦਲ ਜਿਹੇ ਹੋਏ ਵੇ ਆ। ਚਲੋ ਵੇਖਦੇ ਆ, ਕਿਉਂਕਿ ਸਪਰੇਅ ਆ ਜਿਹੜੀ ਇਹ ਛਿੱਟਿਆਂ ਦੇ ਉੱਤੇ ਰੱਖਣ ਹੁੰਦੀ ਆ, ਹਵਾ ਦੇ ਨਾਲ ਨਾਲ ਦੀ ਨਾਲ ਦਵਾਈ ਰਚ ਜਾਣੀ ਹੁੰਦੀ ਆ। ਇੱਕ ਘੰਟਾ ਵੀ ਜੇ ਹਵਾ ਵਗਦੀ ਆ ਜਾਂ ਧੁੱਪ ਲੱਗਦੀ ਆ ਤਾਂ ਬਹੁਤ ਹੁੰਦੀ ਆ, ਕੋਈ ਇਹ ਰਿਸਕ ਵਾਲਾ ਕੰਮ ਨਹੀਂ ਹੁੰਦਾ ਗਾ। ਜੇ ਆਪਾਂ ਕਹਿ ਦਈਏ ਵੀ ਇੱਕ ਘੰਟੇ ਬਾਅਦ ਮੀਂਹ ਪੈ ਜੇ ਤੇ ਵੀ ਉਹਦੇ ਨਾਲ ਵੀ ਦਵਾਈ ਦਾ ਅਸਰ ਘੱਟ ਜੂਗਾ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਅਸੀਂ ਵੇਖਿਆ ਹੈਗਾ ਪਿਛਲੇ ਸਾਲ ਵੀ ਅਸੀਂ ਚਾਰਾਂ ਪੰਜਾਂ ਕਿੱਲਿਆਂ ਤੇ ਬੱਦਲਾਂ ਦੇ ਵਿੱਚ ਸਪਰੇਅ ਕਰੀ ਸੀਗੀ ਤੇ ਕੋਈ ਉੱਨੀ ਇੱਕੀ ਦਾ ਫਰਕ ਵੀ ਨਹੀਂ ਸਾਨੂੰ ਲੱਗਿਆ ਵੀ ਜਾਂ ਜੇ ਦੂਜੇ ਤੇ ਕਰੀ ਵੀ ਉਹਦੇ ਤੇ ਅਸਰ ਕਰਿਆ ਦਵਾਈ ਨੇ, ਵੀ ਉਹ 'ਤੇ ਤੇਲਾ ਸੀਗਾ ਜਾਂ ਨਾ ਸੀਗਾ, ਵੀ ਸੇਮ ਹੀ ਰਿਜ਼ਲਟ ਹੁੰਦਾ ਇਹ। ਇੱਕ ਘੰਟਾ ਜੇਕਰ ਧੁੱਪ ਲੱਗਦੀ ਆ ਤਾਂ ਸਹੀ ਰਹਿੰਦਾ। ਤੇ ਅਸੀਂ ਮੌਸਮ ਵਿਭਾਗ ਵੇਖ ਕੇ ਸਪਰੇਅ ਕਰਨ ਲੱਗੇ ਸੀਗੇ। ਸੋ ਇਹ ਸੀ ਅੱਜ ਦੀ ਸਪਰੇਅ ਬਾਰੇ ਜਾਣਕਾਰੀ। ਸੋ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਤੇ ਕੱਲ੍ਹ ਨੂੰ ਆਪਾਂ ਇੱਕ ਬਲੌਗ ਬਣਾਵਾਂਗੇ, ਇਹਦੇ 'ਚ ਆਪਾਂ ਖੇਤੀਬਾੜੀ ਦਾ ਸਭ ਤੋਂ ਪੁਰਾਤਨ ਸਮੇਂ ਦਾ ਪੁਰਾਣਾ ਕਹਿ ਸਕਦੇ ਹਾਂ ਤੇ ਹੁਣ ਤੱਕ ਲਗਾਤਾਰ ਚੱਲਣ ਵਾਲਾ ਸੰਦ ਆ ਜਿਹੜਾ, ਉਹ ਆਪਾਂ ਨਵਾਂ ਲੈਣ ਚੱਲੇ ਸੀਗੇ, ਪਹਿਲਾਂ ਸੀਗਾ ਸਾਡੇ ਕੋਲੇ, ਉਹ ਤੁਹਾਨੂੰ ਦਿਖਾਵਾਂਗੇ ਕੱਲ੍ਹ ਦੇ ਬਲੌਗ 'ਚ। ਉਹਦੇ ਲਈ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਦੋਸਤੋ।